ਨੌ ਤਰੀਕ ਨੂੰ, ਨੌ ਅੱਠ ਨੂੰ ਰਾਤ ਨੂੰ ਕਰੀਬ ਗਿਆਰਾਂ ਬਾਰਾਂ ਵਜੇ ਦੇ ਕਰੀਬ ਕੁਝ ਨੌਜਵਾਨਾਂ ਨੇ ਇੱਕ ਆਦਮੀ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਹੈ।
ਮੋਟਰਸਾਈਕਲ ਨਾ ਅੱਗੇ ਗੱਡੀ ਲਾ ਕੇ ਉਹ ਸਾਨੂੰ ਰੋਕ ਲਿਆ। ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਵੀਰ ਜੀ, ਅਸੀਂ ਬ੍ਰੇਕ ਮਾਰੀ, ਮੈਂ ਕਿਹਾ ਵੀਰ ਜੀ ਕਾਹਤੋਂ ਗੱਡੀ ਰੋਕੀ ਹੈ? ਕਹਿੰਦਾ ਤੂੰ ਕੌਣ ਹੁੰਦਾ, ਕਹਿੰਦਾ ਗੱਲ ਸੁਣ, ਕਹਿੰਦਾ ਮੇਰੀ, ਕਹਿੰਦੇ ਮੈਨੂੰ ਕਹਿੰਦੇ ਕਹਿੰਦੇ ਪੈਸੇ ਕਿੰਨੇ ਆ ਤੇਰੇ ਕੋਲੇ? ਮੈਂ ਕਿਹਾ ਵੀਰ ਜੀ ਮੇਰੇ ਕੋਲ ਕੁਝ ਨਹੀਂ ਹੈਗਾ। ਮੇਰੀ ਜੇਬਾਂ ਫੋਲਣ ਲੱਗ ਗਏ। ਹਾਂ, ਫਿਰ ਮੇਰੇ ਕਿਰਪਾਨ ਮਾਰੀ ਜੀ, ਆ ਦੇਖੋ ਜੀ।
ਉਹਨਾਂ ਨੇ ਦੱਸਿਆ ਵੀ ਮੈਨੂੰ ਦੋ ਦੋ ਕਾਰਾਂ ਦੇ ਵਿੱਚ ਦੋ ਨੌਜਵਾਨ ਆਏ ਸੀ, ਜਿਨ੍ਹਾਂ ਜਦੋਂ ਮੈਂ ਆਪਣੀ ਦੁਕਾਨ ਬੰਦ ਕਰਕੇ ਜਨਸੂਆ ਤੋਂ ਅ, ਆਲਮਪੁਰ ਦੇ ਕੋਲ ਪਹੁੰਚਿਆ ਮੇਨ ਜੀਟੀ ਰੋਡ ਤੇ, ਤਾਂ ਉੱਥੇ ਮੈਨੂੰ ਅੱਗੇ ਗੱਡੀ ਲਾ ਕੇ ਰੋਕ ਲਿਆ। ਕੁੱਲ ਜਿਹੜੇ ਚਾਰ ਪੰਜ ਵਿਅਕਤੀ ਜਿਹੜੇ ਨਿਕਲੇ ਤੇ ਉਹਨਾਂ ਦੀ ਮਾਰਕਟਾਈ ਸ਼ੁਰੂ ਕਰਨ ਕਰ ਦਿੱਤੀ ਤੇ ਮੁੜ ਕੇ ਉਹਨਾਂ ਨੂੰ ਕਿਹਾ ਵੀ ਆਪਣਾ ਜੋ ਤੁਹਾਡੇ ਕੋਲ ਸਮਾਨ ਹੈ ਦਿਓ ਸਾਨੂੰ।
ਅੱਜ ਇੱਕ ਮੁੰਡੇ ਦੇ ਨਾਲ ਲੁੱਟ ਖਸੁੱਟ ਹੋਈ ਹੈ, ਜਿਹਦੇ ਨਾਲ ਬਹੁਤ ਜ਼ਿਆਦਾ ਕੁੱਟਮਾਰ ਕਿਰਪਾਨਾਂ ਦੇ ਨਾਲ ਤੇ ਮੋਟਰਸਾਈਕਲ ਵੀ ਤੋੜ ਦਿੱਤੇ। ਪਰ ਇੱਕ ਜੇ ਆਪਾਂ ਗੱਲ ਕਰੀਏ, ਜਿਹੜੀ ਪੈਟਰੋਲੀਅਮ police ਹੈ, ਉਹਨਾਂ ਨੇ ਬਹੁਤ ਵਧੀਆ ਤਰੀਕੇ ਦੇ ਨਾਲ ਉਹਨਾਂ ਨੂੰ ਗਿਆਨ ਸਾਗਰ ਲਿਆਇਆ ਗਿਆ ਤੇ ਉਹਨਾਂ ਨੂੰ ਇੱਥੇ ਐਡਮਿਟ ਕਰਾਇਆ ਗਿਆ।
ਬਨੂੜ ਸਾਈਡ ਤੋਂ ਪੈਟਰੋਲਿੰਗ ਕਰਦੇ ਜਾ ਰਹੇ ਸੀ, ਰਸਤੇ 'ਚ ਇਹਨਾਂ ਨੇ ਸਾਨੂੰ ਆਵਾਜ਼ ਮਾਰੀ ਤੇ ਅਸੀਂ ਦੇਖਿਆ ਵੀ ਉੱਥੇ ਮੋਟਰਸਾਈਕਲ ਵਗੈਰਾ ਸੀਗਾ ਤੇ ਅਸੀਂ ਇਹਨਾਂ ਕੋਲ ਮੌਕੇ ਤੇ ਆਏ ਹਾਂ। ਇਹਨਾਂ ਨੇ ਸਾਨੂੰ ਇਹ ਦੱਸਿਆ ਵੀ ਸਾਨੂੰ ਕੋਈ ਲੁੱਟਣ ਵਾਸਤੇ ਕਿਸੇ ਨੇ ਸਵਿਫਟ ਗੱਡੀ ਸੀ ਕੋਈ, ਉਹਦਾ ਨੰਬਰ ਵੀ ਇਹਨਾਂ ਨੇ ਦੱਸਤਾ ਵਾ ਤੇ ਵੀ ਸਾਨੂੰ ਲੁੱਟਣ ਵਾਸਤੇ ਉਹਨਾਂ ਕਿਰਪਾਨਾਂ ਕਰੂਪਨਾਂ ਮਾਰੀਆਂ ਸਾਡੇ।
ਤੇ ਵਿਦਨ ਚੌਵੀ ਘੰਟਿਆਂ ਦੇ ਵਿੱਚ ਉਹਨੂੰ ਟਰੇਸ ਕਰਕੇ ਤਿੰਨ ਜਿਹੜੇ ਦੋਸ਼ੀ ਆ ਉਹ ਗ੍ਰਿਫਤਾਰ ਕਰ ਲਏ। ਇਹ ਇਸ ਕਰਕੇ ਬੁਲਾਈ ਹੈ ਜੀ, ਇੱਥੇ ਮੇਨ ਰੋਡ ਤੇ ਕਾਫੀ ਲੁੱਟਾਂ ਖੋਹਾਂ ਹੁੰਦੀਆਂ, ਉਹਦੇ ਮੱਦੇਨਜ਼ਰ ਰੱਖਦੇ ਇੱਕ ਮਿਤੀ ਨੌ ਤਰੀਕ ਨੂੰ, ਨੌ ਅੱਠ ਨੂੰ ਰਾਤ ਨੂੰ ਕਰੀਬ ਗਿਆਰਾਂ ਬਾਰਾਂ ਵਜੇ ਦੇ ਕਰੀਬ ਕੁਝ ਨੌਜਵਾਨਾਂ ਨੇ ਇੱਕ ਆਦਮੀ ਨੂੰ ਲੁੱਟਣ ਦੀ ਕੋਸ਼ਿਸ਼ ਕੀਤੀ ਹੈ। ਤਾਂ ਸਾਨੂੰ ਇਨਫੋਰਮੇਸ਼ਨ ਮਿਲੀ ਵੀ ਉੱਥੇ ਨਗਰ ਲੁੱਟ ਖੋਹ ਹੋਈ ਹੈ, ਤਾਂ ਤੁਰੰਤ ਜਿਹੜੀ ਹੈ ਇਹ ਏਐਸਆਈ ਸੂਬਾ ਸਿੰਘ, ਚੌਂਕੀ ਇੰਚਾਰਜ ਜਨਸੂਹਾ ਦੀ ਟੀਮ ਜਿਹੜੀ ਹੈ ਮੌਕੇ ਤੇ ਪਹੁੰਚੀ, ਕਿਉਂਕਿ ਜਿਹੜੇ ਬੰਦੇ ਦੇ ਸੱਟਾਂ ਲੱਗੀਆਂ ਸੀਗੀਆਂ ਉਹ ਗਿਆਨ ਸਾਗਰ ਦਾਖਲ ਹੋ ਗਏ ਸੀ। ਜਾਂ ਉਹਨਾਂ ਨੂੰ ਇਨਫੋਰਮੇਸ਼ਨ ਆਈ ਤੇ ਗਿਆਨ ਸਾਗਰ ਤੇ ਮੌਕੇ ਤੇ ਪੁੱਜੇ ਤੇ ਮੌਕੇ ਦੇ ਉੱਤੇ ਮੋਟਰਸਾਈਕਲ ਟੁੱਟੇ ਪਏ ਸੀ। ਜਦੋਂ ਉਹਨਾਂ ਨੇ ਜਾ ਕੇ ਗਿਆਨ ਸਾਗਰ ਪਤਾ ਕੀਤਾ, ਅਹ ਉਹਦਾ ਤੇ ਜਤਿੰਦਰ ਸਿੰਘ ਨਾਂ ਦਾ ਵਿਅਕਤੀ ਸੀ ਜਿਹਦੇ ਸੱਟਾਂ ਲੱਗੀਆਂ ਸੀ। ਜਦੋਂ ਜਾ ਕੇ ਉੱਥੇ ਪਤਾ ਲੱਗਿਆ ਤਾਂ ਉਹਨਾਂ ਨੇ ਦੱਸਿਆ ਵੀ ਮੈਨੂੰ ਦੋ ਦੋ ਕਾਰਾਂ ਦੇ ਵਿੱਚ ਦੋ ਨੌਜਵਾਨ ਆਏ ਸੀ, ਜਿਨ੍ਹਾਂ ਜਦੋਂ ਮੈਂ ਆਪਣੀ ਦੁਕਾਨ ਬੰਦ ਕਰਕੇ ਜਨਸੂਆ ਤੋਂ ਪਿੰਡ ਜਾਸਲਾ ਲਈ ਜਾ ਰਿਹਾ ਸੀ, ਜਦੋਂ ਮੈਂ ਜੀਓ ਪੰਪ ਅ, ਆਲਮਪੁਰ ਦੇ ਕੋਲ ਪਹੁੰਚਿਆ ਮੇਨ ਜੀਟੀ ਰੋਡ ਤੇ, ਤਾਂ ਉੱਥੇ ਮੈਨੂੰ ਅੱਗੇ ਗੱਡੀ ਲਾ ਕੇ ਰੋਕ ਲਿਆ ਤੇ ਪਿੱਛੋਂ ਵੀ ਇੱਕ ਗੱਡੀ ਆ ਗਈ ਉਹਨਾਂ ਦੇ ਨਾਲ ਦਿਆਂ ਦੀ, ਜਿਹਦੇ ਵਿੱਚੋਂ ਮਤਲਬ ਕੁੱਲ ਜਿਹੜੇ ਚਾਰ ਪੰਜ ਵਿਅਕਤੀ ਜਿਹੜੇ ਨਿਕਲੇ ਤੇ ਉਹਨਾਂ ਦੀ ਮਾਰਕਟਾਈ ਸ਼ੁਰੂ ਕਰਨ ਕਰ ਦਿੱਤੀ ਤੇ ਮੁੜ ਕੇ ਉਹਨਾਂ ਨੂੰ ਕਿਹਾ ਵੀ ਆਪਣਾ ਜੋ ਤੁਹਾਡੇ ਕੋਲ ਸਮਾਨ ਹੈ ਦਿਓ ਸਾਨੂੰ। ਤਾਂ ਉਹਦਾ ਚੌਵੀ ਹਜ਼ਾਰ ਦੇ ਕਰੀਬ ਪੈਸੇ ਤੇ ਇੱਕ ਮੋਬਾਈਲ ਖੋਹ ਕੇ ਲੈ ਗਏ ਤੇ ਉੱਥੋਂ ਉਹ ਉਹਦੇ ਚ ਮਾਰ ਕੇ ਸੱਟਾਂ ਚਲੇ ਗਏ, ਜਿਨ੍ਹਾਂ ਦੇ ਖਿਲਾਫ ਤੁਰੰਤ ਜਿਹੜੀ ਹੈ ਕਾਰਵਾਈ ਕਰਕੇ ਇਹਨਾਂ ਦੇ ਮੁਕੱਦਮਾ ਦਰਜ ਕਰ ਦਿੱਤਾ ਸੀ। ਮੁਕੱਦਮਾ ਨੰਬਰ ਹੈਗਾ ਜੀ ਅਠਾਸੀ ਨੰਬਰ ਮੁਕੱਦਮਾ, ਜਿਹੜਾ ਲੁੱਟ ਖੋਹ ਦਾ ਦਰਜ ਕਰਤਾ ਸੀਗਾ ਤੇ ਵਿਦਨ ਚੌਵੀ ਘੰਟਿਆਂ ਦੇ ਵਿੱਚ ਉਹਨੂੰ ਟਰੇਸ ਕਰਕੇ ਤਿੰਨ ਜਿਹੜੇ ਦੋਸ਼ੀ ਆ ਉਹ ਗ੍ਰਿਫਤਾਰ ਕਰ ਲਏ।
ਇਹਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ ਵੀ ਹੈ?
ਉਹ ਪਤਾ ਕਰ ਰਹੇ ਸਰ ਅਸੀਂ, ਉਹ ਅਸੀਂ ਪਤਾ ਕਰ ਰਹੇ ਹਾਂ ਅਜੇ ਅਜੇ ਮਤਲਬ ਕੱਲ੍ਹ ਹੀ ਫੜੇ ਆ ਤੇ ਉਹ ਪਤਾ ਕਰਕੇ ਫਿਰ ਦੱਸ ਸਕਦਾ ਤੁਹਾਨੂੰ।
ਇਹਨਾਂ ਕੋਲ ਬਰਾਮਦਗੀ ਕੀ ਹੋਈ ਆ ਹੁਣ?
ਬਰਾਮਦਗੀ ਅਜੇ ਤਾਂ ਕੁਝ ਨਹੀਂ ਹੋਈ ਹੈ, ਇਹ ਤਾਂ ਵੈਸੇ ਹੀ ਫੜੇ ਆ ਇਹ। ਅਜੇ ਤਾਂ ਮਤਲਬ ਰਿਮਾਂਡ ਲੈ ਕੇ ਇਹਨਾਂ ਤੋਂ ਬਰਾਮਦਗੀ ਕਰਾਵਾਂਗੇ ਜੀ।
ਤੇ ਕਾਰ ਕਾਰ
ਜੋ ਇਹਨਾਂ ਨੇ ਹਥਿਆਰ ਵਰਤੇ ਆ, ਕਹਿੰਦੇ ਇਹਨਾਂ ਕੋਲ ਇੱਕ ਕਿਰਪਾਨ ਸੀ ਤੇ ਇੱਕ ਡੰਡਾ ਉਹ ਸੀ, ਰੌਡ ਸੀ।
ਜਿਹੜਾ ਨੌ ਨੌਜਵਾਨ ਦੀ ਕਾਫੀ ਫੱਟੜ ਕਰਿਆ ਸੀਗਾ, ਉਹਦੇ ਕਾਫੀ ਸੱਟਾਂ।
ਹਾਂ ਜੀ ਹਾਂ, ਉਹਨਾਂ ਦੇ ਕਾਫੀ ਸੱਟਾਂ ਲੱਗੀਆਂ, ਦਾਖਲਾ ਜੀ ਉੱਥੇ ਗਿਆਨ ਸਾਗਰ। ਉਹਨਾਂ ਦੇ ਕਾਫੀ ਸੱਟਾਂ ਲੱਗੀਆਂ ਹੱਥ ਦੇ ਵਿੱਚ, ਤੇ ਜਿਹੜੇ ਬਾਕੀ ਰਹਿੰਦੇ ਦੋਸ਼ੀ ਆ, ਉਹ ਉਹਨਾਂ ਦਾ ਨਾਂ ਨਹੀਂ ਪਤਾ ਅਜੇ, ਤੇ ਉਹਨਾਂ ਨੂੰ ਵੀ ਜਲਦੀ ਗ੍ਰਿਫਤਾਰ ਕਰ ਲੈਣਗੇ।
ਕੀ ਸੈਕਸ਼ਨ ਧਾਰਾ ਲਾਈ ਹੈ?
ਇਹਨਾਂ ਦੇ ਜੀ ਖੋਹ ਦੀ ਲਾਈ ਹੈ ਜੀ ਇਹਨਾਂ ਦੇ ਲਈ ਇੱਕ ਸੌ ਪੰਦਰਾਂ ਦੋ ਬੀਐਨਐਸ, ਇੱਕ ਸੌ ਛੱਬੀ ਦੋ, ਤਿੰਨ ਸੌ ਦਸ ਦੋ, ਇੱਕ ਸੌ ਇਕਾਨਵੇਂ ਤਿੰਨ ਤੇ ਇੱਕ ਸੌ ਨੱਬੇ ਲੁੱਟ ਖੋਹ ਦੀਆਂ ਜਿਹੜੀਆਂ ਧਾਰਾਵਾਂ ਹੈ ਬੀਐਨਐਸ ਦੇ ਵਿੱਚ ਲਾਈਆਂ ਜੀ, ਤੇ ਮੁਕੱਦਮਾ ਦਰਜ ਕਰਤਾ ਜੀ ਦਸ ਤਰੀਕ ਨੂੰ।
ਇਹ ਸਰ ਜਿਹੜਾ ਬਾਕੀ ਦੋਸ਼ੀ ਉਹਨੂੰ ਅਹ, ਉਹ ਵੀ
ਹਾਂ, ਉਹਨਾਂ ਨੂੰ ਜਲਦੀ ਜਲਦੀ ਜੀ, ਇਹਨਾਂ ਨੂੰ ਚੌਵੀ ਘੰਟੇ 'ਚ ਫੜ ਲਿਆ ਤੇ ਉਹ ਭੱਜੇ ਹੋਏ ਆ ਜੇ, ਉਹਨਾਂ ਨੂੰ ਵੀ ਜਲਦੀ ਇਹਨਾਂ ਦੀ ਨਿਸ਼ਾਨਦੇਹੀ ਤੇ ਫੜ ਲਾਂਗੇ।
ਹੋਰ ਇਹਨਾਂ ਨੂੰ ਪੁੱਛ ਪੜਤਾਲ ਕਰਨ ਵਾਸਤੇ ਰਿਮਾਂਡ ਹਾਸਲ ਕਰੂਗੀ?
ਹਾਂਜੀ ਹਾਂਜੀ, ਰਿਮਾਂਡ ਲਵਾਂਗੇ ਜੀ ਇਹਨਾਂ ਦਾ, ਇਸ ਕਰਕੇ ਜੀ, ਇਸ ਕਰਕੇ ਰਿਮਾਂਡ ਲਵਾਂਗੇ। ਇਹਨਾਂ ਨੂੰ ਪੇਸ਼ ਨਹੀਂ ਕਰਨਾ।
ਇਸ ਇਹਨਾਂ ਦੀ ਫੈਮਿਲੀ ਬੈਕਗ੍ਰਾਉਂਡ ਕੀ ਹੈ?
ਇਹਨਾਂ ਦੀ ਬੈਕ ਫੈਮਿਲੀ ਬੈਕਗ੍ਰਾਉਂਡ ਪਤਾ ਕਰ ਰਹੇ ਜੀ ਅਜੇ। ਅਜੇ ਤਾਂ ਮਤਲਬ ਅਰੈਸਟ ਹੀ ਕੀਤੇ ਆ। ਇਹਨਾਂ ਦੀ ਫੈਮਿਲੀ ਬੈਕਗ੍ਰਾਉਂਡ ਕੋਈ ਇੱਕ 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 ਬੰਦੇ ਦਾ ਅਹ, ਜਿਹੜਾ ਫਾਦਰ ਹੈ ਉਹ ਚਾਹ ਵੇਚਦਾ ਜੀ ਟ੍ਰੈਫਿਕ ਦਫ਼ਤਰ ਦੀ ਬੈਕ ਸਾਈਡ ਤੇ, ਦੋ ਜਿਹੜੇ ਘਰ ਘਰੇਲੂ ਕੰਮ ਕਾਰ ਕਰਦੇ ਆ ਜੀ।
ਇਹ ਕਿੱਥੋਂ ਦੇ ਰਹਿਣੇ ਵਾਲੇ ਸਰ?
ਇਹ ਰਾਜਪੁਰੇ ਦੇ ਲੋਕਲ ਹੈ ਜੀ, ਇਹ ਰਾਜਪੁਰੇ ਦੇ ਲੋਕਲ ਹੈ ਜੀ। ਇੱਕ ਤਾਂ ਹੈਗਾ ਜੀ ਪਰਮਜੋਤ ਹੈ ਜਿਹੜਾ ਫੋਕਲ ਪੁਆਇੰਟ ਤੋਂ ਹੈ ਜੀ, ਤੇ ਇੱਕ ਵਰਨ ਬਤਰਾ ਰਾਜਪੁਰਾ ਟਾਊਨ ਤੋਂ ਹੈ, ਇੱਕ ਜਸਵੀਰ ਹੈ ਜਿਹੜਾ ਉਹ ਮੁਹੱਬਤ ਪੈਲਸ ਦੇ ਕੋਲ ਰਹਿੰਦਾ ਜੀ ਰਾਜਪੁਰੇ।
ਇਹ ਪੜ੍ਹੇ ਲਿਖੇ ਨੌਜਵਾਨ ਹੈ ਜਾਂ?
ਹਾਂ, ਪੜ੍ਹੇ ਲਿਖੇ ਹੈ ਜੀ, ਸਾਰੇ ਪੜ੍ਹੇ ਲਿਖੇ ਬੱਚੇ ਹੈ ਜੀ, ਪਲੱਸ ਟੂ ਕਰੀ ਵੀ ਹੈ ਸਾਰਾ।
ਇਹ ਕਿਰਾਏ ਇਸ ਇਸ ਪਾਸੇ ਕਿੱਦਾਂ ਲੱਗ ਗਿਆ?
ਅਜੇ ਤਾਂ ਤਫਤੀਸ਼ ਦਾ ਮੈਟਰ ਹੈ ਜੀ, ਦੇਖਦੇ ਹਾਂ, ਤਫਤੀਸ਼ ਕਰਦੇ ਆ ਜੀ, ਪੁੱਛਗਿੱਛ ਕਰਦੇ ਆ ਇਹਨਾਂ ਦਾ, ਫਿਰ ਦੇਖਦੇ ਹਾਂ ਕੀ ਹੈ ਜੀ। ਰਿਮਾਂਡ ਲੈ ਕੇ ਇਹਨਾਂ ਦੀ ਤਫਤੀਸ਼ ਕਰਦੇ ਆ ਜੀ ਬਰੀਕੀ ਨਾਲ, ਫਿਰ ਪੁੱਛਾਂਗੇ ਇਹਨਾਂ ਨੂੰ ਵੀ ਇਹ ਕਿਉਂ, ਕਿੱਦਾਂ, ਕੀ ਹੈ ਜੀ। ਹਾਂਜੀ।
ਇਸ ਇਲਾਕੇ ਦੇ ਵਿੱਚ ਨਾ ਦੁਰਘਟਨਾ ਬੜੀ ਹੁੰਦੀਆਂ ਨੇ, ਕਿਉਂਕਿ ਬਹੁਤ ਲੋਕਾਂ ਦੇ ਕੇਸ ਆਏ ਨੇ ਥਾਣੇ 'ਚ ਵੀ, ਰਿਪੋਰਟਾਂ ਨੇ, ਤੇ ਉੱਥੇ ਸਾਨੂੰ ਵੀ ਇਹ ਲੋਕਾਂ ਦੇ ਫੋਨ ਆਇਆ ਸੀ ਮੀਡੀਆ ਤੋਂ, ਕਹਿੰਦੇ ਕਿ ਜਿਸ ਟਾਈਮ ਉਹਨਾਂ ਦੀ ਇੱਕ ਵੀਡੀਓ ਜਾਰੀ ਕੀਤੀ ਸੀ, ਉਹਨਾਂ ਨੇ ਵਾਇਰਲ ਕੀਤੀ ਸੀ ਕਿ ਮੁੰਡਿਆਂ ਨੇ ਕੁੱਟ ਮਾਰੀ, ਯਾਨੀ ਉਹਨਾਂ ਨੇ ਖੋਹ ਕੀਤੀ ਹੈ। ਉਹਦੇ 'ਚ ਗੱਡੀ ਦਾ ਨੰਬਰ ਆਇਆ, ਪਰ ਉਹਦੇ 'ਚ ਬਹੁਤ ਸਾਰੇ ਲੋਕਾਂ ਨੇ ਇਹ ਗੱਲ ਕੀਤੀ, ਤਿੰਨ ਚਾਰ ਬੰਦੇ ਨੇ, ਮੇਰੇ ਕੋਲ ਰਿਕਾਰਡਿੰਗ ਵੀ ਹੈ, ਕਹਿੰਦੇ ਇਹੀ ਗੱਡੀ, ਸਵਿਫਟ ਗੱਡੀ ਤੇ ਇਹੀ ਸਰਦਾਰ ਬੰਦੇ ਵਿੱਚ ਮੋਨੇ ਨੇ ਤੇ ਇਹਨਾਂ ਨੇ ਸਾਡੇ ਨਾਲ ਯਾਨੀ ਖੋਹ ਕੀਤੀ ਹੈ ਕਈ ਚਿਰ ਪਹਿਲਾਂ। ਉਹ ਵੀ ਅੱਗੇ ਨਾਲ ਉਹਨਾਂ ਦੇ ਲਈ ਹੋਏਗੀ ਕੋਈ ਗੱਲ?
ਸਰ ਉਹਨਾਂ ਦਾ ਬਿਲਕੁਲ ਬਿਲਕੁਲ ਸਰ, ਸਾਰੇ ਡੂੰਘਾਈ ਡੂੰਘਾਈ ਨਾਲ ਤਫਤੀਸ਼ ਕਰਾਂਗੇ। ਇਹਨਾਂ ਤੋਂ ਪੁੱਛਾਂਗੇ ਵੀ ਅੱਗੇ ਇਹਨਾਂ ਨੇ ਕਿਹੜੀ ਵਾਰਦਾਤਾਂ ਕੀਤੀਆਂ ਜੀ, ਹੋਰ ਕਿੰਨੀਆਂ ਵਾਰਦਾਤਾਂ ਕੀਤੀਆਂ ਤੇ ਕੀ ਇਹਨਾਂ ਦਾ ਮੋਟਿਵ ਸੀ। ਇਹ ਸਾਰਾ ਕੁਝ ਤਫਤੀਸ਼ ਦਾ ਮੈਟਰ ਹੈ ਜੀ, ਤਫਤੀਸ਼ ਤੋਂ ਕਰਕੇ ਫਿਰ ਕਰਾਂਗੇ।
ਵੈਸੇ ਪੁਲਿਸ ਬਹੁਤ ਵਧੀਆ ਕੰਮ ਕਰ ਰਹੀ ਹੈ, ਕਿਉਂਕਿ ਚੌਵੀ ਘੰਟੇ ਦੇ ਵਿੱਚ ਤੁਸੀਂ ਮੁਜਰਮਾਂ ਨੂੰ ਗ੍ਰਿਫਤਾਰ ਕਰ ਰਹੇ ਹੋ, ਯਾਨੀ ਕਿੰਨੀ ਕੁ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ, ਕਿਸ ਤਰ੍ਹਾਂ?
ਹਾਂਜੀ ਹਾਂਜੀ, ਕੋਈ ਗੱਲ ਨਹੀਂ ਜੀ, ਪਰੇਸ਼ਾਨੀ ਸਾਡੀ ਡਿਊਟੀ ਹੈ ਤਾਂ ਡਿਊਟੀ ਹੈ, ਕੋਈ ਗੱਲ ਨਹੀਂ। ਪਰੇਸ਼ਾਨੀ ਤਾਂ ਚਲੋ ਕੋਈ ਗੱਲ ਨਹੀਂ, ਪਰੇਸ਼ਾਨੀ ਤਾਂ ਡਿਊਟੀ ਹੈ ਜੀ। ਕ- ਆਪਾਂ ਗ੍ਰਿਫਤਾਰ ਕਰ ਲਿਆ ਆ। ਇਹ ਚੌਕੀ ਇੰਚਾਰਜ ਸੂਬਾ ਸਿੰਘ ਨੇ ਆਪਣੀ ਪੂਰੀ ਟੀਮ ਦੇ ਨਾਲ ਲਾ ਕੇ ਇਹਨਾਂ ਨੂੰ ਟੈਕਨੀਕਲ ਤੌਰ ਤੇ ਫਿਰ ਟੈਂਕਲ ਕਰਿਆ ਜੀ, ਟੈਕਨੀਕਲ ਤੌਰ ਤੇ ਇਹਨਾਂ ਨੂੰ ਫੜ ਲਿਆ ਜੀ। ਜਿਹੜੇ ਬਾਕੀ ਦੋਸ਼ੀ ਆ, ਉਹਨਾਂ ਨੂੰ ਵੀ ਜਲਦੀ ਜਲਦੀ ਫੜ ਲਾਂਗੇ ਜੀ। ਚੌਵੀ ਘੰਟੇ ਜੇ ਫੜ ਲਿਆ, ਉਹ ਵੀ ਫੜ ਲਾਂਗੇ, ਭੱਜੇ ਹੋਏ ਆ, ਉਹਨਾਂ ਨੂੰ ਜਲਦੀ ਫੜ ਲਾਂਗੇ।